ਪਿੰਡ ਚੌਂਦੇ ਵਿਖੇ ਬੱਤੀਵਾਂ ਸਮਾਗਮ ਹੈ ਅਵਤਾਰ ਦਿਹਾੜੇ ਦਾ। ਲਗਾਤਾਰ ਕੋਈ ਵੀ ਐਸਾ ਦਿਨ ਨਹੀਂ ਜੋ ਮਿਸ ਹੋਇਆ ਹੋਵੇ, ਐਸਾ ਸਾਲ ਨਹੀਂ ਜੋ ਮਿਸ ਹੋਇਆ ਹੋਵੇ।
ਅੱਜ ਦਾ ਸ਼ੁਭ ਦਿਹਾੜਾ ਹੈ। ਤਕਰੀਬਨ ਮਹਾਰਾਜ ਜੀ ਦੀ ਕਿਰਪਾ ਅਨੁਸਾਰ ਹੀ ਮਤਲਬ ਦਾਸ ਦੇ ਗ੍ਰਹਿ ਵਿਖੇ ਬੱਤੀਵਾਂ ਦਿਹਾੜਾ ਹੈ।
ਉੱਚੇ ਕਰਤੇ, ਬਹੁਤ ਉੱਚੇ ਕਰਤੇ, ਕਿਸੇ ਚੀਜ਼ ਦੀ ਟੋਟ ਨਹੀਂ ਰਹੀ ਹੁਣ ਤੱਕ। ਬੜੀ ਪ- ਮਹਾਰਾਜ ਨੇ ਕਿਰਪਾ ਕਰੀ ਮਹਾਰਾਜ ਤਾਂ।
ਉਤਾਰ ਦੇ ਡੁੱਬਦੀਆਂ ਬੇੜੀਆਂ ਨੂੰ ਪਾਰ ਉਤਾਰ ਦੇ, ਕੀ ਕੀ ਗੁਣ ਗਾਵਾਂ ਆਪਣੇ ਸਤਿਗੁਰ ਦੇ। ਬੋਲ ਸਤਿਗੁਰੂ ਮਹਾਰਾਜ ਕੀ। ਬੋਲੋ ਆਪਣੇ ਮਹਾਰਾਜ।
ਨਮੋ ਸਤਿਗੁਰ ਕੋ ਨਮਸਕਾਰ ਸੰਤੋ ਸਰਬ ਸਦੀਨੇ ਸਤਿਗੁਰ ਸਾਹਿਬ ਸੰਤ ਸਰ ਡੰਡਉ ਤੁਮ ਪ੍ਰਣਾਮ। ਆਗੇ ਪੀਛੇ ਮਤ ਹੋਏ ਤਿਨ ਕੋ ਨਾ ਕੁਰਬਾਨ। ਨਿਰਾਕਾਰ ਨਿਰਵੇਸ਼ੰ ਕਾਲ ਜਾਲ ਭੈ ਭੰਜਨਮ ਨਿਰਲੇਪਮ ਨਿਜ ਨਿਰਗੁਣ ਅਕਲ ਅਨੂਪ ਵਿਸੰਤਮ ਸੋਹਮ ਸੁਰਤ ਸਮਾਵਤਮ ਸਕਲ ਸਮਾਨਾ ਨਿਰਤਲੈ ਉਜਲ ਹਿਰੰਬਰ ਹਰਦਮੰ ਬੇਪਰਵਾਹ ਅਥਾਹ ਬਾਰ ਬਾਰ ਨਹੀਂ ਮਤਤਮ ਗਰੀਬ ਜੋ ਸਮਰਥ ਸਦ ਹੋਈ ਗਣ ਨਾਇਕ ਗਲਤਾਨਾ ਕਰੋ ਅਨੁਗ੍ਰਹਿ ਸੋਈ। ਵਾਰਸ ਪਦ ਪਰਵਾਨਾ ਆਦ ਗਣੇਸ਼ ਮਨਾਉ ਗਣ ਨਾਇਕ ਜੀਵਨ ਦੇਵਾ ਚਰਨ ਕਮਲ ਲਿਵ ਲਾਉ ਆਦਿ ਅੰਤ ਕਰੋ ਸੇਵਾ। ਪਰਮ ਸ਼ਕਤੀ ਸੰਗੀਤਮ ਰਿਤ ਪ੍ਰਾਤਾ ਸੋਈ ਅਵਗਤ ਗੁਣ ਗੀਤਮ ਸਤ ਪੁਰਸ਼ ਨਿਰਮੋਹੀ ਜਗਦੰਬਾ ਜਗਦੀਸ਼ਮ ਮੰਗਲ ਰੂਪ ਮੁਰਾਰੀ ਧਰਮਨ ਅਰਪਣ ਸ਼ੀਸ਼ਮ ਭਗਤ ਮੁਕਤ ਭੰਡਾਰੀ ਸੁਰ ਨਰ ਮੁਨਿ ਜਨ ਧਿਆਵੈ ਬ੍ਰਹਮਾ ਵਿਸ਼ਨੂੰ ਮਹੇਸ਼ਾ ਸੇਸ ਸੰਸ ਮੁਖ ਗਾਵੈ। ਪੂਜੇ ਆਦਿ ਗਣੇਸ਼ਾ ਇੰਦਰ ਕਬੀਰ ਸਰੀਕਾ ਵਰਨ ਧਰਮ ਰਹਿ ਧਿਆਵੈ। ਸਮਰਤ ਜੀਵਨ ਜੀ ਕਾ ਮਨ ਇੱਛਾ ਫਲ ਪਾਵੈ। ਤੇਤੀਸ ਕੋਟਿ ਆਧਾਰਾ ਧਿਆਵੈ ਸੰਸ ਅਠਾਸੀ ਉਤਰੇ ਭਵਜਲ ਪਾਰਾ ਕਟਹਿ ਜਮ ਕੀ ਫਾਂਸੀ। ਹਰਿ ਓਮ। ਤੇਤੀਸ ਕੋਟਿ ਆਧਾਰਾ ਧਿਆਵੈ ਸੰਸ ਅਠਾਸੀ ਉਤਰੇ ਭਵਜਲ ਪਾਰਾ ਕਟਹਿ ਜਮ ਕੀ ਫਾਂਸੀ। ਸਾਤ ਸਾਹਿਬ।
ਗੁਰਦੇਵ ਕੀ ਜੈ। ਧੰਨ ਧੰਨ ਸਤਿਗੁਰੂ ਦੇਵ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਭੁੱਡੀ ਵਾਲੇ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਲਾਲ ਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਗੰਗਾਨੰਦ ਮਹਾਰਾਜ ਕੀ ਜੈ। ਸ੍ਰੀ ਗੁਰਦੇਵ ਮਹਾਰਾਜ ਕੀ ਜੈ। ਸਾਧ ਸਾਹਿਬ ਸਾਧ
ਸਾਹਿਬ।
ਸਾਹਿਬ।
ਸੁਖ ਸਾਗਰ ਕੇ ਹੰਸ ਆਏ, ਭਗਤ ਹਰੰਬਰ ਉਰ ਤਰੀ। ਕੋਟ ਪਾਨ ਪ੍ਰਕਾਸ਼ ਪੂਰਨ ਰੋਮ ਰੋਮ ਕੀ ਲਾਗ ਹੈ। ਅਚਲ ਅਭੰਗੀ ਹੈ ਸਤ ਸੰਗੀ, ਅਵਗਤ ਕਾ ਦੀਦਾਰ ਹੈ। ਧੰਨ ਸਤਿਗੁਰ ਉਪਦੇਸ਼ ਦੇਵਾ, ਚੌਰਾਸੀ ਮਰਮ ਮੇਟਹੀ। ਤੇਜ ਪੁੰਜ ਤਨ ਦੇਹ ਕਰ ਕਰ, ਇਸ ਵਿਧ ਹਮ ਕੋ ਭੇਟਹੀ। ਸ਼ਬਦ ਨਿਵਾਸ ਆਕਾਸ਼ ਬਾਣੀ, ਜੋ ਸਤਿਗੁਰ ਕਾ ਰੂਪ ਹੈ। ਚੰਦ ਸੂਰਜ ਨਹੀਂ ਪਵਨ ਪਾਣੀ, ਨਾ ਜਹਾਂ ਛਾਇਆ ਧੂਪ ਹੈ। ਰਹਤਾ ਰਮ ਕਾ ਰਾਮ ਸਾਹਿਬ, ਅਵਗਤ ਅਲੈ ਅਲੇਕ ਹੈ। ਭੂਲੇ ਪੰਥ ਬਿਟੰਬਵਾਦੀ, ਕੁਲ ਕਾ ਖਾਵੰਦ ਏਕ ਹੈ। ਰੋਮ ਰੋਮ ਮੇ ਜਾਪ ਜਪ ਲੈ, ਅਸ਼ਟ ਕਮਲ ਦਲ ਮੇਲ ਹੈ। ਸੁਰਤ ਨਿਰਤ ਕੋ ਕਮਲ ਪਟ ਹੋ, ਜਾਂ ਦੀਪਕ ਬਿਨ ਤੇਲ ਹੈ। ਹਰਦਮ ਖੋਜ ਅਨੋਜ ਆਜ, ਤ੍ਰਿਵੈਣੀ ਕੇ ਤੀਰ ਹੈ। ਦਾਸ ਗਰੀਬ ਤਬੀਬ ਸਤਿਗੁਰ ਬੰਦੀ ਛੋੜ ਕਬੀਰ ਹੈ। ਹਰਦਮ ਖੋਜ ਅਨੋਜ ਹਾਜ਼ਰ, ਤ੍ਰਿਵੈਣੀ ਕੇ ਤੀਰ ਹੈ। ਦਾਸ ਗਰੀਬ ਤਬੀਬ ਸਤਿਗੁਰ ਬੰਦੀ ਛੋੜ ਕਬੀਰ ਹੈ। ਸਾਤ ਸਾਹਿਬ, ਸਾਤ ਸਾਹਿਬ।
ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ, ਤੇਰੀ ਮੇਰੀ ਪ੍ਰੀਤ ਨਿਭ ਜਾਏ। ਭਲਾ ਕੀਜੇ ਭਲਾ ਹੋਗਾ, ਬੁਰਾ ਕੀਜੇ ਬੁਰਾ ਹੋਗਾ। ਭਲਾ ਕੀਜੇ ਭਲਾ ਹੋਗਾ, ਬੁਰਾ ਕੀਜੇ ਬੁਰਾ ਹੋਗਾ। ਮੇਰੇ ਸਤਿਗੁਰ ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਮੇਰੇ ਸਤਿਗੁਰ ਜੀ ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਮੈਂ ਚੰਗੀ ਮਾਂ, ਮੈਂ ਤੇਰੀ ਮਾਂ, ਚੰਗੀ ਮਾਂ, ਮੈਂ ਤੇਰੀ ਮਾਂ, ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਮੇਰੇ ਸਤਿਗੁਰ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਮੇਰੇ ਸਤਿਗੁਰ ਜੀ ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਬੜੀ ਉੱਚੀ ਤੇਰੀ ਰਹਿਮਤ, ਬੜੀ ਛੋਟੀ ਜ਼ੁਬਾਂ ਮੇਰੀ। ਬੜੀ ਉੱਚੀ ਤੇਰੀ ਰਹਿਮਤ, ਬੜੀ ਛੋਟੀ ਜ਼ਬਾਂ ਮੇਰੀ। ਮੇਰੇ ਸਤਿਗੁਰ ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਮੇਰੇ ਸਤਿਗੁਰ ਜੀ ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਤੇਰੇ ਅਹਿਸਾਨ ਕਾ ਬਦਲਾ ਚੁਕਾਇਆ ਜਾ ਨਹੀਂ ਸਕਦਾ। ਤੇਰੇ ਅਹਿਸਾਨ ਕਾ ਬਦਲਾ ਚੁਕਾਇਆ ਜਾ ਨਹੀਂ ਸਕਦਾ। ਮੇਰੇ ਸਤਿਗੁਰ ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਮੇਰੇ ਸਤਿਗੁਰ ਜੀ ਦਇਆ ਕਰਨਾ ਕਿ ਤੇਰੀ ਮੇਰੀ ਪ੍ਰੀਤ ਨਿਭ ਜਾਏ। ਕਿ ਮੇਰੀ ਮੇਰੀ ਤੋੜ ਨਿਭ ਜਾਏ, ਕਿ ਤੇਰੀ ਮੇਰੀ ਤੋੜ ਨਿਭ ਜਾਏ। ਬੋਲ ਸਤਿਗੁਰ ਮਹਾਰਾਜ ਕੀ ਜੈ। ਬੋਲੋ ਆਪਣੇ ਆਪਣੇ।
ਚੰਨ ਚੜਿਆ, ਤੁਈਓ ਬਾਪ ਤੇ ਤੁਈਓ ਮੇਰੀ ਮਾਂ, ਪੁੰਨਿਆਂ ਦਾ ਚੰਨ ਚੜਿਆ। ਗੁਰੂ ਦਿੱਤੀ ਸਾਨੂੰ ਚਰਨਾਂ ਚ ਥਾਂ, ਪੁੰਨਿਆਂ ਦਾ ਚੰਨ ਚੜਿਆ। ਭਰ ਭਰ ਮੁੱਠੀਆਂ ਖਜ਼ਾਨਾ ਝੋਲੀ ਪਾ ਲਿਆ, ਖਜ਼ਾਨਾ ਝੋਲੀ ਪਾ ਲਿਆ। ਭਰ ਭਰ ਮੁੱਠੀਆਂ ਖਜ਼ਾਨਾ ਝੋਲੀ ਪਾ ਲਿਆ,
ਖਜ਼ਾਨਾ ਝੋਲੀ ਪਾ ਲਿਆ।
ਸਤਿਗੁਰਾਂ ਨੇ ਕਿਰਪਾ ਕੀਤੀ, ਚਰਨਾਂ ਨਾਲ ਲਾ ਲਿਆ ਵੇ, ਚਰਨਾਂ ਨਾਲ ਲਾ ਲਿਆ। ਸਤਿਗੁਰਾਂ ਨੇ
ਕਿਰਪਾ ਕੀਤੀ, ਚਰਨਾਂ ਨਾਲ ਲਾ ਲਿਆ, ਚਰਨਾਂ ਨਾਲ ਲਾ ਲਿਆ।
ਸਾਨੂੰ ਕਰ ਦਿੱਤਾ ਉਹਨਾਂ ਸ਼ਹਿਨਸ਼ਾਹ, ਪੁੰਨਿਆਂ ਦਾ ਚੰਨ ਚੜਿਆ। ਸਾਨੂੰ ਕਰ ਦਿੱਤਾ ਉਹਨਾਂ ਸ਼ਹਿਨਸ਼ਾਹ, ਪੁੰਨਿਆਂ ਦਾ ਚੰਨ ਚੜਿਆ। ਗੁਰੂ ਦਿੱਤੀ ਸਾਨੂੰ ਚਰਨਾਂ ਚ ਥਾਂ, ਪੁੰਨਿਆਂ ਦਾ ਚੰਨ ਚੜਿਆ। ਗੁਰੂ ਦਿੱਤੀ ਸਾਨੂੰ ਚਰਨਾਂ ਚ ਥਾਂ, ਪੁੰਨਿਆਂ ਦਾ ਚੰਨ ਚੜਿਆ। ਮੇਰਿਆਂ ਗੁਨਾਹ ਦਾ ਤੇ ਕੋਈ ਵੀ ਹਿਸਾਬ ਨਾ, ਕੋਈ ਵੀ ਹਿਸਾਬ ਨਾ। ਮੇਰਿਆਂ ਗੁਨਾਹ ਦਾ ਤੇ ਕੋਈ ਵੀ ਹਿਸਾਬ ਨਾ, ਕੋਈ ਵੀ ਹਿਸਾਬ ਨਾ। ਨਾਮ ਤੇਰਾ ਲੈ ਕੇ ਕੀਤਾ ਮਨ ਆਪਣਾ ਸਾਫ ਨਾ, ਮਨ ਆਪਣਾ ਸਾਫ ਨਾ। ਨਾਮ ਤੇਰਾ ਲੈ ਕੇ ਕੀਤਾ ਮਨ ਆਪਣਾ ਸਾਫ ਨਾ, ਮਨ ਆਪਣਾ ਸਾਫ ਨਾ। ਮੇਰੇ ਬਖਸ਼ ਦਿੱਤੇ ਸਾਰੇ ਹੀ ਗੁਨਾਹ, ਪੁੰਨਿਆਂ ਦਾ ਚੰਨ ਚੜਿਆ। ਮੇਰੇ ਬਖਸ਼ ਦਿੱਤੇ ਸਾਰੇ ਹੀ ਗੁਨਾਹ, ਪੁੰਨਿਆਂ ਦਾ ਚੰਨ ਚੜਿਆ। ਗੁਰੂ ਦਿੱਤੀ ਸਾਨੂੰ ਚਰਨਾਂ ਚ ਥਾਂ, ਪੁੰਨਿਆਂ ਦਾ ਚੰਨ ਚੜਿਆ।
ਬੋਲੋ ਸਤਿਗੁਰਦੇਵ ਕੀ ਜੈ। ਧੰਨ ਧੰਨ ਬੰਦੀ ਛੋੜ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰ ਲਾਲ ਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰ ਗੰਗਾਨੰਦ ਮਹਾਰਾਜ ਕੀ ਜੈ। ਸ੍ਰੀ ਗੁਰਦੇਵ ਮਹਾਰਾਜ ਕੀ ਜੈ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਸ੍ਰੀ ਗੁਰਦੇਵ ਮਹਾਰਾਜ ਜੀਆਂ ਦਾ, ਧੰਨ ਧੰਨ ਸਵਾਮੀ ਸ਼ੰਕਰਾਨੰਦ ਮਹਾਰਾਜ ਜੀਆਂ ਦਾ ਜੋ ਅਵਤਾਰ ਦਿਹਾੜਾ, ਵੈਸੇ ਤਾਂ ਜੁਲਾਈ ਦੋ ਹਜ਼ਾਰ ਚੌਵੀ ਸਤਾਰਾਂ ਜੁਲਾਈ ਨੂੰ ਮੇਨ ਦਿਨ, ਮੇਨ ਸਮਾਗਮ, ਮੇਨ ਦਿਹਾੜਾ ਹੈ ਅਵਤਾਰ ਦਿਹਾੜੇ ਦਾ। ਸੋ ਉਸ ਤੋਂ ਪਹਿਲਾਂ ਗੁਰੂ ਮਹਾਰਾਜ ਜੀਆਂ ਦੇ ਹੁਕਮ ਸਦਕਾ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਕੰਢੀ ਦੂਣੀ ਬੀਤ ਦੇ ਵਿੱਚ ਵੀ ਗੁਰੂ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ ਮਨਾਇਆ ਜਾਂਦਾ ਹੈ। ਸੰਗਤਾਂ ਨੂੰ ਬਹੁਤ ਉਤਸ਼ਾਹ ਹੁੰਦਾ ਹੈ ਜੋ ਸਤਿਪੁਰਖਾਂ ਦੀ, ਆਪਣੇ ਗੁਰੂਆਂ ਦੀ ਯਾਦ ਨੂੰ, ਅਵਤਾਰ ਦਿਹਾੜੇ ਨੂੰ, ਇਹ ਸਮਾਗਮ ਨੂੰ ਮਨਾਉਂਦੇ ਨੇ। ਅੱਜ ਅਸੀਂ ਪਿੰਡ ਚੌਂਦਾ ਵਿਖੇ ਗੁਰੂ ਮਹਾਰਾਜ ਜੀ ਵੀ ਕ੍ਰਿਸ਼ਨ ਜੀ ਦੇ ਗ੍ਰਹਿ ਵਿਖੇ ਪਹੁੰਚੇ ਹੋਏ ਨੇ। ਅੱਜ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਇੱਥੇ ਤਰੀਕ ਹੈ ਬਾਰਾਂ, ਨੌ ਵਜੇ ਕੇਕ ਕੱਟਿਆ ਜਾਵੇਗਾ। ਸੰਗਤ ਵੀ ਪਹੁੰਚੀ ਹੋਈ ਹੈ। ਇਹ ਅਵਤਾਰ ਦਿਹਾੜਾ ਹੈ। ਪਿੰਡ ਚੌਂਦੇ ਵਿਖੇ ਬੱਤੀਵਾਂ ਸਮਾਗਮ ਹੈ ਅਵਤਾਰ ਦਿਹਾੜੇ ਦਾ। ਲਗਾਤਾਰ ਕੋਈ ਵੀ ਐਸਾ ਦਿਨ ਨਹੀਂ ਜੋ ਮਿਸ ਹੋਇਆ ਹੋਵੇ, ਐਸਾ ਸਾਲ ਨਹੀਂ ਜੋ ਮਿਸ ਹੋਇਆ ਹੋਵੇ। ਹਰੇਕ ਸਾਲ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਇਸ ਨਿਰਵਿਘਨ ਸਮਾਪਤ ਸਮਾਪਤ ਸਮਾਗਮ ਮਨਾਇਆ ਜਾਂਦਾ ਹੈ। ਜੋ ਸਤਿਪੁਰਖਾਂ ਦੀ ਯਾਦ ਮਨਾਉਂਦੇ ਨੇ, ਗੁਰੂਆਂ ਦੀ ਗੁਰੂਆਂ ਦੇ ਅਵਤਾਰ ਦਿਹਾੜੇ ਮਨਾਉਂਦੇ ਨੇ, ਗੁਰੂ ਉਹਨਾਂ ਤੇ ਕਿਰਪਾ ਕਰਦਾ ਹੈ। ਉਹ ਜੀਵ ਦੀ, ਉਹ ਪ੍ਰਾਣੀ ਦੀ ਜੱਗ ਦੇ ਵਿੱਚ ਵੀ ਸ਼ੋਭਾ ਹੁੰਦੀ ਹੈ ਜੋ ਆਪਣੇ ਗੁਰੂਆਂ ਦੇ ਅਵਤਾਰ ਦਿਹਾੜੇ ਮਨਾਉਂਦੇ ਨੇ। ਗੁਰਬਾਣੀ ਦਾ ਵੀ ਫਰਮਾਨ ਹੈ, ਜਿਨੀ ਗੁਰਮੁਖ ਨਾਮ ਧਿਆਇਆ ਤਿੰਨਾ ਫਿਰ ਬਿਘਨ ਨਾ ਹੋਈ RAM ਰਾਜੇ, ਜਿਨੀ ਸਤਿਗੁਰ ਪੁਰਖ ਮਨਾਇਆ ਤਿੰਨਾ ਪੂਜੇ ਸਭ ਕੋਈ। ਫਿਰ ਸਾਰੇ ਸੰਸਾਰ ਦੇ ਵਿੱਚ ਉਹ ਪ੍ਰਾਣੀ ਦੀ, ਉਹ ਜੀਵ ਦੀ ਸ਼ੋਭਾ ਹੁੰਦੀ ਹੈ ਜੋ ਆਪਣੇ ਗੁਰੂਆਂ ਦੇ ਯਾਦ ਮਨਾਉਂਦੇ ਨੇ, ਅਵਤਾਰ ਦਿਹਾੜੇ ਭਾਈ ਮਨਾਉਂਦੇ ਨੇ। ਅਤੇ ਨਾਲ ਦੀ ਨਾਲ ਜੋ ਅੱਜ ਦਾ ਸਮਾਂ ਹੈ ਵਾਤਾਵਰਨ ਨੂੰ ਸ਼ੁੱਧ ਰੱਖਣ ਦਾ, ਦਾਸ ਦੀ ਬੇਨਤੀ ਇਹੀ ਹੈ, ਜੋ ਜੋ ਵੀ ਸੰਗਤ ਆਪਣੇ ਗੁਰੂਆਂ ਦੀ ਯਾਦ ਮਨਾਉਂਦਾ ਹੈ, ਅਵਤਾਰ ਦਿਹਾੜੇ ਮਨਾਉਂਦਾ ਹੈ, ਤੇ ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਨਾਲ ਦੀ ਨਾਲ ਭਾਈ ਬੂਟੇ ਦਰਖਤ ਲਾਉਣੇ ਚਾਹੀਦੇ ਨੇ ਤਾਂ ਕਿ ਆਪਾਂ ਆਪਾਂ ਨੂੰ ਸ਼ੁੱਧ ਹਵਾ ਮਿਲ ਸਕੇ, ਆਪਾਂ ਨੂੰ ਆਕਸੀਜਨ ਮਿਲ ਸਕੇ। ਇਹੀ ਦਾਸ ਦੀ ਬੇਨਤੀ ਹੈ ਸਾਰੀ ਸੰਗਤ ਨੂੰ।
ਸਾਰੇ ਪੰਜਾਬ ਨੂੰ, ਸਾਰੇ ਸੰਸਾਰ ਨੂੰ ਕਿ ਵਾਤਾਵਰਨ ਸ਼ੁੱਧ ਰੱਖਣ ਲਈ ਨਾਲ ਦੀ ਨਾਲ ਸਤਪੁਰਖਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਬੂਟੇ ਲਾਉਣੇ ਚਾਹੀਦੇ ਹਨ। ਸਾਤ ਸਾਹਿਬ। ਹੁਣ ਸਾਡੇ ਕ੍ਰਿਸ਼ਨ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਹਰੇਕ ਸਾਲ ਅਵਤਾਰ ਦਿਹਾੜਾ ਮਹਾਰਾਜ ਜੀਆਂ ਦਾ ਮਨਾਇਆ ਜਾਂਦਾ ਹੈ, ਉਹ ਵੀ ਆਪ ਸੰਗਤ ਨੂੰ ਦੋ ਮਿੰਟ ਲਈ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਗਾਉਣਗੇ।
ਬੋਲ ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ, ਧੰਨ ਧੰਨ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਕੀ ਜੈ, ਆਪਣੇ ਆਪਣੇ ਗੁਰਦੇਵ ਮਹਾਰਾਜ ਕੀ ਜੈ। ਜਿਹੜਾ ਅੱਜ ਦਾ ਸ਼ੁਭ ਦਿਹਾੜਾ ਹੈ, ਤਕਰੀਬਨ ਮਹਾਰਾਜ ਜੀ ਦੀ ਕਿਰਪਾ ਅਨੁਸਾਰ ਹੀ ਮਤਲਬ ਦਾਸ ਦੇ ਗ੍ਰਹਿ ਵਿਖੇ ਬੱਤੀਵਾਂ ਦਿਹਾੜਾ ਹੈ। ਮੈਂ ਆਈ ਸੰਗਤ ਦਾ ਅਤੇ ਸਮੂਹ ਸੰਗਤ ਦਾ, ਮਹਾਂਪੁਰਸ਼ਾਂ ਦਾ ਅਤੇ ਹੋਰ ਸਾਰੀ ਨਗਰ ਨਿਵਾਸੀਆਂ ਦਾ, ਜਿਹੜੇ ਵੀ ਇਸ ਸ਼ੁਭ ਕੰਮ ਦੇ ਵਿੱਚ ਦਾਖਲਅੰਦਾਜ਼ੀ ਕਰ ਰਹੇ ਹਨ, ਬਹੁਤ ਤਹਿ ਤਹਿ ਦਿਲੋਂ ਧੰਨਵਾਦ ਹਾਂ ਅਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਬਸ ਇੰਨਾ ਕਹਿੰਦਾ ਹੋਇਆ, ਬਸ ਇੰਨਾ।
ਉਹਨਾਂ ਦੀ ਉਹਨਾਂ ਦੀ ਕਿਰਪਾ ਨਾਲ ਆ ਮਹਿਲ ਮਾੜੀਆਂ ਰੱਜ ਕੇ ਰੋਟੀ ਖਾਣ ਲੱਗੇ, ਨੂਣਾ ਚਾਹ ਪੀਂਦੇ ਤੇ ਮਹਾਰਾਜ ਜੀ ਨੇ ਉੱਚੇ ਕਰਤੇ, ਬਹੁਤ ਉੱਚੇ ਕਰਤੇ, ਕਿਸੇ ਚੀਜ਼ ਦੀ ਟੋਟ ਨਹੀਂ ਰਹੀ ਹੁਣ ਤੱਕ।
ਹਾਂ, ਸਾਹਿਬ ਬਸ ਬਸ।
ਬੜੀ ਮਹਾਰਾਜ ਨੇ ਕਿਰਪਾ ਕਰੀ ਮਹਾਰਾਜ, ਤਾਂ ਉਹਨਾਂ ਦੇ ਸਾਹ ਸਾਹ ਉਹ ਕਰਦੇ ਆ, ਦੇ ਨਹੀਂ ਦੇ ਸਕਦੇ ਮਹਾਰਾਜ ਜੀ।
ਉਹਨਾਂ ਦਾ ਦੇਣ ਨਹੀਂ ਦੇ ਸਕਦੇ।